ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਸੇ ਵੀ ਮੁਲਕ ਦੇ ਸਟੱਡੀ ਅਤੇ ਟੂਰਿਸਟ visa ਦੀ ਜਾਣਕਾਰੀ, ਤੇ ਹੁਣੇ ਸਾਡਾ ਚੈਨਲ ਸਬਸਕ੍ਰਾਈਬ ਕਰੋ visa counsellor, ਦਬਾਓ ਘੰਟੀ ਦਾ ਬਟਨ ਤੇ ਪਾਓ ਲੇਟੈਸਟ ਜਾਣਕਾਰੀ ਆਪਣੇ ਮੋਬਾਈਲ ਫੋਨ ਤੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਇਸ ਖਾਸ ਮੰਚ ਤੇ, ਜਿਹਦੀ ਸ਼ੁਰੂਆਤ ਅਸੀਂ ਅ, ਇਸ ਕਰਕੇ ਕੀਤੀ ਗਈ ਸੀ ਤਾਂ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਔਰ ਪ੍ਰੈਜ਼ੈਂਟ ਹਾਲਾਤ ਕੀ ਹੈ visa ਦੇ, ਉਹਦੇ ਬਾਰੇ ਜਾਣਕਾਰੀ ਦੇ ਸਕੀਏ, ਚਾਹੇ ਉਹ ਸਟੱਡੀ visa, ਚਾਹੇ ਟੂਰਿਸਟ visa, ਚਾਹੇ ਉਹ ਵਿਜ਼ਟਰ visa. ਸੋ ਮਾਰਕੀਟ ਦੇ ਵਿੱਚ ਚਰਚਾ ਕੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਖਿਆਲ ਕੀ ਬੈਠਾ ਹੋਇਆ ਕਿ ਜਿਹੜੇ ਅੱਜ ਟੂਰਿਸਟ visa ਜਾਂ ਵਿਜ਼ਟਰ visa ਦੇ ਆਧਾਰ ਤੇ ਫਾਈਲਾਂ ਲਾਈਆਂ ਜਾਂਦੀਆਂ ਨੇ, ਉਹ ਕਿਹਾ ਜਾਂਦਾ ਕਿ ਇਨਵੀਟੇਸ਼ਨ ਮੰਗਵਾ ਲਓ, ਇਨਵੀਟੇਸ਼ਨ ਦੇ ਆਧਾਰ ਤੇ ਵੀਜ਼ੇ ਵੱਧ ਲੱਗਦੇ ਨੇ। ਸੋ ਸੱਚ ਕੀ ਹੈ ਇਨਵੀਟੇਸ਼ਨ ਦਾ, ਕਿ ਵਾਕਈ ਇਨਵੀਟੇਸ਼ਨ ਦੇ ਆਧਾਰ ਤੇ ਵੀਜ਼ੇ ਆਉਂਦੇ ਆ ਜਾਂ ਸਿਰਫ ਮਹਿਜ਼ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਅੱਜ ਸਟੂਡੀਓ ਵਿੱਚ ਅਸੀਂ ਇਨਵਾਈਟ ਕੀਤਾ ਹੈ ਇਨਵੀਟੇਸ਼ਨ ਦੀ ਸ਼ੁਰੂਆਤ ਕਰਨ ਵਾਲੇ, ਇਨਵੀਟੇਸ਼ਨ ਪ੍ਰੋਸੈਸ ਨੂੰ ਸ਼ੁਰੂ ਕਰਨ ਵਾਲੇ ਐਕਸਪਰਟ ishpreet singh ਜੀ ਨੂੰ, ਜੋ ਕਿ itoa immigration ਤੋਂ ਨੇ। ਉਹਨਾਂ ਪਾਸੋਂ ਜਾਣਾਂਗੇ ਕਿ ਇਨਵੀਟੇਸ਼ਨ ਦਾ ਸੱਚ ਕੀ ਹੈ, ਕਿ ਵਾਕਈ ਵੀਜ਼ੇ ਆਉਂਦੇ ਆ ਜਾਂ ਸਿਰਫ ਦਸ ਪੰਦਰਾਂ ਵੀਹ ਹਜ਼ਾਰ ਦੇ ਲਾਲਚ ਲਈ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਸ਼ਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮਨੀਸ਼ ਜੀ।
ਜੀ, ਸੋ ਇਨਵੀਟੇਸ਼ਨ ਦਾ ਸੱਚ ਕੀ ਹੈ ਇਸ਼ਪ੍ਰੀਤ ਜੀ? ਪਿਛਲੇ ਸ਼ੋਅ ਦੇ ਵਿੱਚ ਅਸੀਂ ਇੱਕ ਐਕਸਪਰਟ ਨੂੰ ਬੁਲਾਇਆ, ਉਹਨਾਂ ਨੇ ਕਿਹਾ ਕਿ ਇਨਵੀਟੇਸ਼ਨ ਸਿਰਫ ਇੱਕ ਠ- ਠੱਗੀ ਦਾ ਸਾਧਨ ਆ, ਵੀਜ਼ੇ ਨਹੀਂ ਆਉਂਦੇ। ਸੋ ਤੁਸੀਂ ਚਾਰ ਪੰਜ ਸਾਲ ਤੋਂ ਇਨਵੀਟੇਸ਼ਨ ਮੰਗਾ ਰਹੇ ਹੋ, ਕੈਨੇਡਾ ਡੇ ਤੇ ਵੀ ਤੁਸੀਂ ਬੱਚੇ ਭੇਜੇ, ਤੁਸੀਂ ਕ੍ਰਿਸਮਸ ਤੇ ਵੀ ਬੱਚੇ ਭੇਜੇ, ਤੁਸੀਂ ਅ, ਜਿਹੜਾ ਨਵੇਂ ਸਾਲ ਤੇ ਵੀ ਅ, ਜਿਹੜਾ ਕੇਸ ਅਪਲਾਈ ਕਰਦੇ ਹੋ, ਕਿਸਾਨ ਮੇਲੇ ਤੇ ਵੀ ਕੇਸ ਅਪਲਾਈ ਕਰਦੇ ਹੋ। ਸੋ ਰਿਐਲਿਟੀ ਕੀ ਹੈ, ਸੱਚ ਕੀ ਹੈ ਕਿ ਵੀਜ਼ੇ ਆਉਂਦੇ?
ਦੇਖੋ, ਇਦਾਂ ਨਾ ਗੱਲਾਂ ਨਾਲ ਆਪਾਂ ਕਿਸੇ ਨੂੰ ਜਿੰਨਾ ਮਰਜ਼ੀ ਗੁੰਮਰਾਹ ਕਰੀ ਜਾਈਏ, ਜੋ ਕਿ ਅੱਜ ਦੀ ਡੇਟ ਦੇ ਵਿੱਚ ਮਾਰਕੀਟ 'ਚ ਹੁੰਦਾ ਪਿਆ। ਗੱਲਾਂ ਜਿੰਨੀਆਂ ਮਰਜ਼ੀ ਕਹੀ ਚਲੋ, ਉਹਨੂੰ ਕਹਿ ਦੋ ਠੱਗੀ ਦਾ ਕੰਮ ਉੱਦਾਂ ਗਲਤ ਕਰ ਰਿਹਾ, ਮੈਂ ਸਹੀ ਕਰ ਰਿਹਾ, ਬਟ ਸਿਰਫ ਔਰ ਸਿਰਫ ਅੱਜ ਦੀ ਡੇਟ ਦੇ ਵਿੱਚ ਐਵੀਡੈਂਸ ਜਿਹੜਾ ਉਹ ਤੁਹਾਨੂੰ ਜਵਾਬ ਦੇ ਸਕਦਾ। ਤੁਸੀਂ ਸਾਡਾ ਐਵੀਡੈਂਸ, ਤੁਸੀਂ ਸਾਡਾ ਪੇਜ ਦੇਖ ਸਕਦੇ ਹੈਗੇ ਹੋ। ਇੱਕ ਚੀਜ਼ ਨੂੰ ਆਪਾਂ ਗਲਤ ਕੰਮ ਜੇ ਕਰ ਰਹੇ ਹਾਂ, ਉਹਨੂੰ ਇੱਕ ਮਹੀਨਾ, ਦੋ ਮਹੀਨਾ, ਛੇ ਮਹੀਨੇ, ਹੱਦ ਸਾਲ ਉਹਨੂੰ ਆਪਾਂ ਪ੍ਰਮੋਟ ਕਰ ਸਕਦੇ ਹਾਂ। ਜੇ ਆਪਾਂ ਚਾਰ ਚਾਰ ਸਾਲ ਦੀ ਗੱਲ ਕਰੀਏ, ਉਹ ਚੀਜ਼ ਨਹੀਂ ਪੋਸੀਬਲ ਹੈਗੀ। ਚਾਰ ਸਾਲ ਉਹੀ ਚੀਜ਼ ਚੱਲ ਸਕਦੀ ਜਿਹੜੀ ਚੀਜ਼ ਸਹੀ ਹੁੰਦੀ ਹੈ। ਉਹ ਨਾਲੇ ਸਾਡੇ ਕੋਲ ਗ੍ਰਾਫ ਹੈਗਾ ਪਿਛਲੇ ਸਾਲ ਔਰ ਅੱਜ ਸਾਨੂੰ ਪੰਜਵਾਂ ਸਾਲ ਹੋ ਚੱਲਾ ਔਰ ਸਾਡਾ ਗ੍ਰਾਫ ਹਰ ਸਾਲ ਸਾਡੀ ਸਕਸੈਸ ਰੇਟ visa ਦੀ ਵੱਧਦੀ ਜਾ ਰਹੀ ਹੈ। ਸਾਡੇ ਤੁਸੀਂ ਪੇਜ ਤੇ visa ਦੇਖੋ, ਇੰਨੇ ਵੀਜ਼ੇ ਲੱਗ ਚੁੱਕੇ, ਹੁਣ ਤਾਂ ਆਪਾਂ ਘਰ ਜਾ ਜਾ ਕੇ ਸਰਪ੍ਰਾਈਜ਼ ਵੀ ਦੇ ਰਹੇ ਹਾਂ। ਤੋ ਅਗਰ ਇਹ ਠੱਗੀ ਹੋਵੇ ਜੇ ਗਲਤ ਹੋਵੇ ਤੇ ਇੰਨੇ ਵੀਜ਼ੇ ਕਿਉਂ ਆਣ? ਕਿਉਂ ਬਾਕੀ ਅਗਰ ਆਪਾਂ ਕੰਪਨੀ ਦੀ ਗੱਲ ਕਰੀਏ, ਉਹਨਾਂ ਦੇ ਵੀਜ਼ੇ ਇੰਨੇ ਕਿਉਂ ਨਹੀਂ ਆਉਂਦੇ? ਵੱਧ ਇੱਕ ਤੋਂ ਜਾਂ ਦੋ ਉਹਨਾਂ ਦੇ ਵੀਜ਼ੇ ਹੁੰਦੇ ਨੇ ਪੇਜ ਤੇ, ਇਸ ਤੋਂ ਜ਼ਿਆਦਾ ਵੀਜ਼ੇ ਹੀ ਨਹੀਂ ਹੁੰਦੇ। ਵੀ ਸਾਡੇ ਦੇਖੋ ਰੋਜ਼ ਇੰਨੇ ਵੀਜ਼ੇ ਅਪਲੋਡ ਹੁੰਦੇ ਨੇ।
ਨਹੀਂ, ਬਿਲਕੁਲ ਠੀਕ ਹੈ, ਤੁਹਾਡੀ ਗੱਲ ਨਾਲ ਅ, ਬਿਲਕੁਲ ਅਸੀਂ ਸਹਿਮਤ ਹਾਂ ਕਿ ਤੁਸੀਂ ਵੀਜ਼ੇ ਲੈ ਰਹੇ ਹੋ, ਤੁਹਾਡੀ ਫੇਸਬੁੱਕ ਪੇਜ ਨੂੰ ਅਸੀਂ ਦੇਖ ਰਹੇ ਹਾਂ, ਵੀਜ਼ੇ ਲੱਗ ਵੀ ਰਹੇ ਨੇ, ਪਰ ਅ, ਮੁੱਦਾ ਕੀ ਹੈ? ਮੁੱਦਾ ਇਹ ਹੈ ਕਿ ਇੱਕ ਕੰਪਨੀ ਨੂੰ ਵੇਖ ਕੇ ਜਦੋਂ ਦੂਸਰੀ ਕੰਪਨੀ ਫੋਲੋ ਕਰਦੀ ਹੈ ਤਾਂ ਸ਼ਾਇਦ ਉਹਨੂੰ ਪਤਾ ਨਹੀਂ ਹੁੰਦਾ ਵੀਜ਼ੇ ਅਪਲਾਈ ਕਿਵੇਂ ਕਰਨੇ ਆ, ਵਿਚਲੇ ਗਹਿਰਾਈਆਂ ਨਹੀਂ ਪਤਾ ਹੁੰਦੀਆਂ ਕਿਵੇਂ ਵੀਜ਼ੇ ਅਪਲਾਈ ਕਰਨਾ, ਜਿਹਦੇ ਕਰਕੇ visa ਰਿਫਿਊਜ਼ਲ ਰੇਟ ਵੱਧ ਜਾਂਦਾ ਹੈ।
ਜੀ
ਸੋ ਵੱਧ ਕਲਾਇੰਟ ਆਪਣੇ ਵੱਲ ਅਟਰੈਕਟ ਕਰਨ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਲੁਭਾਵਨੀਆਂ ਐਡਵਰਟੀਜ਼ਮੈਂਟ ਦਿੱਤੀਆਂ ਜਾਂਦੀਆਂ ਨੇ, ਇਸ਼ਤਿਹਾਰ ਦਿੱਤੇ ਜਾਂਦੇ ਨੇ। ਅੱਜ A B C consultant ਦੀ ਗੱਲ ਕਰ ਲਈਏ ਤਾਂ ਮੈਂ ਵੀ ਟੀਵੀ ਤੇ ਐਡ ਦੇਖ ਰਿਹਾ ਸੀ ਕਿ ਜੇਕਰ ਤੁਸੀਂ ਟੂਰਿਸਟ visa ਤੇ ਜਾਂ ਵਿਜ਼ਟਰ visa ਤੇ ਅਪਲਾਈ ਕਰਨਾ ਹੈ, ਇਨਵੀਟੇਸ਼ਨ ਮੰਗਵਾਉਣਾ ਹੈ ਤੇ ਸਾਰੇ ਪੈਸੇ ਕੰਪਨੀ ਲਾਊਗੀ। ਸੋ ਕੰਪਨੀ ਕਿੱਥੋਂ ਪੈਸੇ ਲਾਊਗੀ? ਅੰਬੈਸੀ ਫੀਸ ਚਲੋ ਕੰਪਨੀ ਨੇ ਲਾ ਦਿੱਤੀ, ਵੈਸੇ ਮੇਰੇ ਖਿਆਲ 'ਚ ਤਾਂ ਉਹ ਵੀ ਕੋਈ ਨਹੀਂ ਲਾਊਗਾ। ਇਨਵੀਟੇਸ਼ਨ ਦੀ ਫੀਸ ਵੀ ਕੰਪਨੀ ਕਹਿੰਦੀ ਕਿ ਮੈਂ ਪੱਲਿਓਂ ਲਾਊਂਗੀ। ਫਿਰ ਉਸ ਤੋਂ ਬਾਅਦ ਇਹ ਕਿਹਾ ਜਾਂਦਾ ਕਿ ਮੰਚ ਤੇ ਆ ਕੇ, ਕਿਸੇ ਹੋਰ ਨਾਲ ਮੰਚ ਤੇ ਆ ਕੇ ਬੋਲਦੇ ਨੇ ਕਿ ਇਨਵੀਟੇਸ਼ਨ ਤਾਂ ਫ੍ਰੀ ਹੈ ਜੀ, ਇਨਵੀਟੇਸ਼ਨ ਦੇ ਪੈਸੇ ਕੋਈ ਨਹੀਂ ਲੱਗਦੇ, ਇੱਕ ਦੋ ਕੰਪਨੀਆਂ ਇਨਵੀਟੇਸ਼ਨ ਦੇ ਐਵੇਂ ਪੈਸੇ ਲਈ ਜਾਂਦੀਆਂ ਨੇ। ਸੋ ਕੀ ਵਾਕਈ ਇਨਵੀਟੇਸ਼ਨ ਫ੍ਰੀ ਮਿਲਦੀਆਂ ਨੇ? ਔਰ ਦੂਸਰਾ ਸਵਾਲ ਇਹ ਹੈ ਕਿ ਵਾਕਿਆ ਇੰਨੀ ਕਪੈਸਿਟੀ ਹੈ ਕੰਸਲਟੈਂਟ ਦੇ ਵਿੱਚ ਕਿ ਇੱਕ ਬੰਦੇ ਦੇ ਉੱਤੇ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਲਾ ਦੇ ਔਰ ਪੈਸੇ ਜਿਹੜੇ ਆ visa ਲੱਗਣ ਤੋਂ ਬਾਅਦ ਲੈ ਲੇ?
ਦੇਖੋ, ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ। ਮੈਂ ਜਿਵੇਂ ਹਮੇਸ਼ਾ ਕਿਹਾ ਕਿ ਅੱਜ ਦੀ ਡੇਟ 'ਚ ਕੋਈ ਪੰਜਾਹ ਰੁਪਏ, ਸੌ ਰੁਪਏ ਵੀ ਜਿਹਨੇ ਖਰਚ ਕਰਨਾ ਨਾ, ਉਹ ਵੀ ਦਸ ਜਣਿਆਂ ਤੋਂ ਪੁੱਛਦਾ ਕਿ ਮੈਂ ਉੱਥੇ ਇਨਵੈਸਟਮੈਂਟ ਕਰਾਂ, ਕੱਲ੍ਹ ਨੂੰ ਮੇਰੇ ਪੈਸੇ ਤਾਂ ਨਹੀਂ ਖਰਾਬ ਹੋ ਜਾਣਗੇ। ਤੇ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਉਹ ਕਿਸੇ ਦੀ ਫਾਈਲ 'ਤੇ ਲਏਗਾ ਜਿਸ 'ਚ ਉਹਨੂੰ ਪਤਾ ਹੀ ਨਹੀਂ ਕਿ visa ਆਉਣਾ ਕਿ ਨਹੀਂ ਆਉਣਾ, ਤਾਂ ਇੰਨਾ ਰਿਸਕ ਨਹੀਂ ਲਏਗਾ। ਤੇ ਜਿਹੜੀ ਦੂਸਰੀ ਗੱਲ ਤੁਸੀਂ ਕਹਿ ਰਹੇ ਫ੍ਰੀ ਇਨਵੀਟੇਸ਼ਨ, ਇੱਦਾਂ ਦੇਖੋ ਸਰ, ਕੁਛ ਇਨਵੀਟੇਸ਼ਨ ਹੁੰਦੇ ਨੇ ਜਿਹੜੇ ਉੱਥੇ ਦੀ ਕੈਨੇਡੀਅਨ ਸਿਟੀਜ਼ਨ ਦੇ ਲਈ ਜਾਂ ਕਿਸੇ ਹੋਰ ਦੇ ਸਿਟੀਜ਼ਨ ਜਿਹੜਾ ਬੰਦਾ ਆਉਂਦਾ ਉਹਦੇ ਲਈ ਉਹ ਫ੍ਰੀ ਹੁੰਦੇ ਨੇ।
ਫ੍ਰੀ ਇਨਵੀਟੇਸ਼ਨ ਦੀ ਗੱਲ ਹੈ,
ਮੈਂ ਫੇਰ ਕਹਾਂਗਾ, ਸਾਰੇ ਇਨਵੀਟੇਸ਼ਨ ਨਹੀਂ ਹੈਗੇ, ਕੁਛ ਇਨਵੀਟੇਸ਼ਨ ਹੁੰਦੇ ਜਿਹੜੇ ਉੱਥੇ ਦੇ ਸਿਟੀਜ਼ਨ ਲਈ ਫ੍ਰੀ ਹੁੰਦੇ ਨੇ। ਸਿਰਫ ਔਰ ਸਿਰਫ ਤੁਹਾਨੂੰ ਫ੍ਰੀ ਵਾਲੀ ਚੀਜ਼ ਦਿਖਾ ਕੇ, ਤੁਹਾਨੂੰ ਆਫਿਸ ਬੁਲਾ ਕੇ, ਅਟਰੈਕਟ ਕਰਕੇ ਤੁਹਾਨੂੰ ਆਫਿਸ ਬੁਲਾਉਣਾ ਚਾਹੁੰਦੇ ਨੇ। ਤੁਸੀਂ ਥੱਲੇ ਵਾਲੀ ਜਿਹੜੀ ਬਰੀਕ ਚ ਲਾਈਨਾਂ ਲਿਖੀਆਂ ਹੁੰਦੀਆਂ, ਟਰਮਸ ਐਂਡ ਕੰਡੀਸ਼ਨ ਜਿਹਨੂੰ ਕਹਿੰਦੇ, ਉਹ ਚੀਜ਼ਾਂ ਤੁਸੀਂ ਨਹੀਂ ਦੇਖਦੇ।
ਟੀ ਐਂਡ ਸੀ ਅਪਲਾਈ ਲਿਖਿਆ ਹੁੰਦਾ।
ਜਿਹੜੇ ਆਪਣੇ ਐਗਰੀਕਲਚਰ ਵਿਚਾਰੇ ਭੋਲੇ ਭਾਲੇ ਬੰਦੇ ਨੇ, ਉਹ ਬਸ ਇੰਨਾ ਕੁ ਦੇਖ ਕੇ ਆ ਜਾਂਦੇ ਫ੍ਰੀ ਫ੍ਰੀ ਕਹਿ ਕੇ। ਤੁਸੀਂ ਇਹ ਨਹੀਂ ਦੇਖ ਰਹੇ ਜਿਹੜੇ ਸਾਨੂੰ ਸਾਡੀ ਕੰਪਨੀ ਨੂੰ ਅੱਜ ਪੰਜ ਸਾਲ ਹੋ ਚੱਲੇ ਨੇ ਤੇ ਅਸੀਂ ਕਲਾਇੰਟ ਤੋਂ ਪੈਸੇ ਲੈ ਕੇ ਜੇ ਲਗਵਾ ਰਹੇ ਹਾਂ, ਤੇ ਸਾਨੂੰ ਕੀ ਲੋੜ ਹੈਗੀ ਫਿਰ ਆਪਾਂ ਆਪਾਂ ਪ੍ਰੋਸੈਸਿੰਗ ਲਈਏ, ਆਪਣੀ ਆਫਟਰ visa ਲਈਏ ਤੇ ਫ੍ਰੀ ਤੁਹਾਡੇ ਵੀਜ਼ੇ ਲਾਈਏ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਫ੍ਰੀ ਇਨਵੀਟੇਸ਼ਨ ਦੇ ਰਹੇ ਨੇ ਉਹ ਸਿਰਫ ਸਿਰਫ ਉਹ ਇਨਵੀਟੇਸ਼ਨ ਸਿਰਫ ਕੈਨੇਡੀਅਨ ਸਿਟੀਜ਼ਨ ਲਈ ਹੈ।
ਹੂੰ
ਜੇ ਮੰਨ ਲਓ ਕੈਨੇਡਾ ਦੀ ਗੱਲ ਕਰ ਲਈਏ, ਅੱਜ ਕੈਨੇਡਾ ਦੇ ਵਿੱਚ ਕੋਈ ਇਵੈਂਟ ਹੋਣਾ ਹੈ, ਉਹਦੀ ਵੈਬਸਾਈਟ ਤੇ ਜਾਇਆ ਜਾਂਦਾ, ਉੱਥੇ ਲਿਖਿਆ ਦੋ ਦੋ ਕੈਟਾਗਰੀਜ਼ ਬਣੀਆਂ ਹੁੰਦੀਆਂ।
ਹੂੰ
ਇੱਕ ਕੈਟਾਗਰੀ ਦੇ ਵਿੱਚ ਲਿਖਿਆ ਹੁੰਦਾ ਕਿ ਫ੍ਰੀ ਇਨਵੀਟੇਸ਼ਨ, ਇੱਕ ਦੇ ਵਿੱਚ ਲਿਖਿਆ ਹੁੰਦਾ ਪੇਡ ਇਨਵੀਟੇਸ਼ਨ।
ਜੀ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਏਜੰਟ ਪ੍ਰਮੋਸ਼ਨ ਕਰ ਰਹੇ ਨੇ ਕਿ ਫੀਸ ਆਫਟਰ visa, visa ਤੋਂ ਬਾਅਦ ਸਾਨੂੰ ਫੀਸ ਦੇ ਦਿਓ, ਉਹ ਫਿਰ ਫ੍ਰੀ ਵਾਲਾ ਇਨਵੀਟੇਸ਼ਨ ਮੰਗਵਾਉਂਦੇ ਨੇ ਜਿਹੜਾ ਕੈਨੇਡਾ ਦੇ ਵਸਨੀਕ, ਕੈਨੇਡਾ ਦੇ ਸਿਟੀਜ਼ਨਸ ਲਈ ਫ੍ਰੀ ਹੁੰਦੇ ਨੇ। ਉਹ ਇਨਵੀਟੇਸ਼ਨ ਮੰਗਵਾ ਕੇ ਪੰਜਾਬੀਆਂ ਦੀ ਫਾਈਲ ਚਲਾ ਕੇ ਪੰਜਾਬੀਆਂ ਦੀ ਫਾਈਲ ਐਮਬੈਸੀ 'ਚ ਭੇਜੀ ਜਾਂਦੀ ਹੈ ਔਰ ਵੀਜ਼ੇ ਰਿਫਿਊਜ਼ ਹੋ ਜਾਂਦੇ ਨੇ।
ਦੇਖੋ, ਮੈਨੂੰ ਨਹੀਂ ਪਤਾ ਉਹ ਕਿਹੜਾ ਇਨਵੀਟੇਸ਼ਨ ਲਾਉਂਦੇ ਨੇ। ਮੇਰੇ ਕੋਲ ਤਾਂ ਜਿਹੜੇ ਰਿਫਿਊਜ਼ ਹੋ ਕੇ ਆ ਜਾਂਦੇ ਨੇ ਕਲਾਇੰਟ, ਕਈ ਬੰਦੇ ਆ ਕੇ ਕਹਿੰਦੇ ਨੇ ਸਾਨੂੰ ਉਹਨਾਂ ਨੇ ਇਨਵੀਟੇਸ਼ਨ ਦਿਖਾਇਆ ਹੀ ਨਹੀਂ, ਸਿੱਧਾ ਕਹਿਤਾ ਐਮਬੈਸੀ 'ਚ ਚਲਾ ਗਿਆ।
ਹੂੰ ਹੂੰ
ਕਈ ਕਹਿੰਦੇ ਨੇ ਕਿ ਉਹਨਾਂ ਨੇ ਕਵਰਿੰਗ ਲੈਟਰ 'ਚ ਮੈਂਸ਼ਨ ਕਰਤਾ।
ਹੂੰ
ਦੇਖੋ, ਜੇ ਅਗਰ ਚੀਜ਼ ਕੋਈ ਸਹੀ ਹੈਗੀ, ਜੈਨੂਅਨ ਹੈ, ਤਾਂ ਉਹ ਚੀਜ਼ ਤੁਹਾਨੂੰ ਦਿਖਾਉਂਦੇ ਕਿਉਂ ਨਹੀਂ?
ਹੂੰ
ਦੈਟ ਮੀਨ ਉਹ ਚੀਜ਼ ਕੁਝ ਗਲਤ ਹੈ ਤਾਂ
ਨਹੀਂ, ਚਲੋ ਆਈ ਆਈ to ਏ ਦੇ ਕੋਲ ਜਦੋਂ ਕੋਈ ਕੋਈ ਐਪਲੀਕੈਂਟ ਆਉਂਦਾ ਹੈ, ਕੀ ਤੁਸੀਂ ਉਹਨਾਂ ਨੂੰ ਜੈਨੂਅਨ ਫਾਈਲ ਜਿਹੜੀ ਇਨਵੀਟੇਸ਼ਨ ਦਿੰਦੇ ਹੋ?
ਆਪ ਆਪਾਂ ਤਾਂ ਬਿਲ ਸਰ ਦੇਖੋ, ਹਾਂਜੀ ਸਰ, ਜਿਹੜਾ ਇਨਵੀਟੇਸ਼ਨ ਹੈ ਉਹਦਾ ਪੂਰਾ ਬਾਰਕੋਡ ਆਉਂਦਾ ਹੈ, ਨਾਮ ਦੇ ਨਾਲ ਬਾਰਕੋਡ ਆਉਂਦਾ, ਤੁਸੀਂ ਬਾਰਕੋਡ ਤੇ ਸਰਚ ਕਰ ਸਕਦੇ ਹੋ, ਤੁਹਾਡੇ ਨਾਂ ਤੇ ਬੋਲਦਾ, ਤੁਹਾਨੂੰ ਆਨਲਾਈਨ ਚੈੱਕ ਕਰਾਇਆ ਜਾਂਦਾ। ਤਾਂ ਈਵਨ that ਸਾਡੇ ਕੋਲ ਮੈਕਸਿਮਮ ਕਲਾਇੰਟ ਦੇ ਅਸੀਂ ਉਹਨਾਂ ਦੇ ਕਾਰਡ ਤੋਂ ਹੀ ਪੇਮੈਂਟ ਕੀਤੀ ਜਾਂਦੀ। ਤੁਸੀਂ ਆਪਣਾ ਕਾਰਡ ਦਿਓ, ਤੁਹਾਡੇ ਕਾਰਡ ਤੋਂ ਜਿੰਨੀ ਪੇਮੈਂਟ ਇਨਵੀਟੇਸ਼ਨ ਦੀ ਆਏਗੀ ਤੁਸੀਂ ਆਪਣੇ ਕਾਰਡ ਤੋਂ ਪੇ ਕਰੋ। ਮੈਨੂੰ ਸਮਝ ਨਹੀਂ ਆ ਰਿਹਾ ਕਿ ਕੰਸਲਟੈਂਟ ਦਾ ਕੰਮ ਕੀ ਸੀਗਾ। ਉਹਨੂੰ ਹੁਣ ਪਹਿਲਾਂ ਸਟੱਡੀ visa ਦੇ ਵਿੱਚ ਇਹਨਾਂ ਨੇ ਆਫਟਰ visa ਕਹਿ ਕੇ ਗਲਤ ਕਰਤਾ ਕੰਮ, ਹੁਣ ਫਿਰ ਹੁਣ ਟੂਰਿਸਟ visa 'ਚ ਵੀ ਇੱਦਾਂ ਖਰਾਬ ਕਰਨ ਲੱਗੇ। ਕੰਸਲਟੈਂਟ ਜਿਹੜਾ ਉਹਦਾ ਮਤਲਬ ਹੁੰਦਾ ਸਿਰਫ ਕਿ ਤੁਸੀਂ ਆਪਣਾ ਤੁਹਾਨੂੰ ਉਹਨੇ ਚੀਜ਼ ਦਿਖਾਣੀ, ਤੁਸੀਂ ਉਹਦੇ ਪੈਸੇ ਤੁਸੀਂ ਖਰਚਣੇ ਨੇ, ਕੰਸਲਟੈਂਟ ਨੇ ਨਹੀਂ ਖਰਚਣੇ। ਸਕੂਲ ਵਾਲੇ ਟੀਚਰ ਤੁਹਾਨੂੰ ਫ੍ਰੀ 'ਚ ਨਹੀਂ ਪੜ੍ਹਾਉਂਦੇ, ਜੇ ਸਾਲ ਬਾਅਦ ਤੁਸੀਂ ਪਾਸ ਹੋਵੋਗੇ ਤਾਂ ਫੀਸ ਲੈਣੀ ਹੈ। ਉਹਨਾਂ ਨੇ ਤੁਹਾਨੂੰ ਹਰ ਮਹੀਨੇ ਤੁਹਾਡੇ ਤੋਂ ਫੀਸ ਲੈਣੀ ਹੈ। ਤੁਸੀਂ ਉਸ ਤੋਂ ਬਾਅਦ ਫੇਲ ਹੋ ਗਏ, ਉਹਨਾਂ 'ਚ ਉਹਨਾਂ ਦੀ ਗਲਤੀ ਨਹੀਂ ਹੈਗੀ। ਹਾਂ, ਉਹਨਾਂ ਦੀ ਪੜ੍ਹਾਈ ਦਾ ਤੁਸੀਂ ਰੈਪੂਟੇਸ਼ਨ ਦੇ ਕੇ ਜਾਓ ਕੰਪਨੀ ਦੀ, ਕੰਪਨੀ ਦੀ ਰੈਪੂਟੇਸ਼ਨ ਕੀ ਹੈ, ਸਕਸੈਸ ਰੇਟ ਕੀ ਹੈ, ਕਿੰਨੇ ਇਹਨਾਂ ਨੇ ਵੀਜ਼ੇ ਲੈ ਲਏ, ਫਿਰ ਜਾ ਕੇ ਉਹਨਾਂ ਕੋਲ ਅਪਲਾਈ ਕਰੋ। ਫ੍ਰੀ ਵਾਲੇ ਪਾਸੇ ਨਾ ਜਾਓ ਐਵੇਂ। ਤੁਸੀਂ ਤੁਹਾਡਾ ਮਕਸਦ visa ਲੈਣਾ ਹੈ, ਪੈਸੇ ਬਚਾਉਣਾ ਨਹੀਂ ਹੈਗਾ ਤੁਹਾਡਾ ਮਕਸਦ।
ਮੈਨੂੰ ਪਤਾ ਪੰਜਾਬ ਦਾ ਬੰਦਾ ਜਿਹੜਾ ਬਾਹਰ ਜਾਣਾ ਜਿਹਨੇ, ਉਹਦੇ ਲਈ ਚਾਲੀ ਪੰਜਾਹ ਹਜ਼ਾਰ ਰੁਪਇਆ ਇੰਨਾ ਮਾਇਨੇ ਨਹੀਂ ਰੱਖਦਾ ਜਿੰਨੀ ਉਹਨੂੰ ਰਿਫਿਊਜ਼ਲ ਆਉਣ ਤੇ ਦੁੱਖ ਹੁੰਦਾ।
ਨਹੀਂ, ਪਰ ਇਸ਼ਪ੍ਰੀਤ ਜੀ, ਮਾਫੀ ਚਾਹੁੰਦੇ ਹਾਂ, ਇੱਕ ਚੀਜ਼ ਲੋਕਾਂ ਦੇ ਮਨਾਂ ਵਿੱਚ ਇਹ ਵੀ ਬੈਠੀ ਹੈ ਕਿ ਸਿਰਫ ਔਰ ਸਿਰਫ visa ਜਿਹੜੇ ਕੰਸਲਟੈਂਟ ਹੁੰਦੇ ਨੇ, ਉਹ ਆਪਣੇ ਦਿਮਾਗ 'ਚ ਇਹ ਪਾ ਕੇ ਬੈਠੇ ਨੇ ਕਿ ਜੋ ਆਵੇ ਸੋ ਰਾਜੀ ਜਾਵੇ।
ਹੂੰ
ਜਿਹੜਾ ਵੀ ਐਪਲੀਕੈਂਟ ਆਉਂਦਾ ਉਹਦੇ ਕੋਲ ਦਸ ਵੀਹ ਤੀਹ ਹਜ਼ਾਰ ਰੁਪਏ ਜੋ ਦਿੰਦਾ ਬਸ ਲੈ ਕੇ ਅਪਲਾਈ ਕਰ ਦਿਓ, visa ਆਵੇ ਚਾਹੇ ਨਾ ਆਵੇ ਸਾਡਾ ਕੋਈ ਲੈਣਾ ਦੇਣਾ ਨਹੀਂ। ਸੋ ਇੱਕ ਬੰਨੇ ਅਸੀਂ ਕਹਿ ਰਹੇ ਹਾਂ ਕਿ ਕੁਛ ਕੰਸਲਟੈਂਟ ਫੀਸ ਆਫਟਰ visa ਮੰਗ ਰਹੇ ਨੇ, ਉਹ ਇਹ ਕਹਿੰਦੇ ਨੇ ਕਿ ਅਸੀਂ ਪਹਿਲਾਂ ਕੁਛ ਨਹੀਂ ਲੈਣਾ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲੈਣੇ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ I to immigration ਵੱਲੋਂ ਜਦੋਂ ਕੋਈ ਆਉਂਦਾ ਹੈ, ਅਸੀਂ ਉਹਨੂੰ ਕਹਿੰਦੇ ਕਿ ਇਨਵੀਟੇਸ਼ਨ ਦੇ ਪੈਸੇ ਆਪਣੇ ਕਾਰਡ ਤੋਂ ਭਰ ਦੇ, ਸਾਡੀ ਕੰਪਨੀ ਫੀਸ ਸਾਡੀ ਦੇ ਜਾਂ ਜੋ after visa terms and condition ਤੁਹਾਡੀ ਹੁੰਦੀ ਹੈ ਉਹ ਤੁਸੀਂ ਕਰਦੇ ਹੋ। ਸੋ ਜਿਹੜਾ ਆਫਟਰ visa ਬੱਚੇ ਦੇ ਨਾਲ ਡੀਲ ਕਰਦਾ, ਆਫਟਰ visa ਬੱਚੇ ਕੋਲ ਪੈਸੇ ਮੰਗਦਾ, ਕੀ ਸੱਚ ਵਿੱਚ ਹੀ ਉਹ ਆਫਟਰ visa ਹੁੰਦਾ ਜਾਂ ਕਿਸੇ ਨਾ ਕਿਸੇ ਹੋਰ ਬਹਾਨੇ ਬੱਚੇ ਕੋਲ ਪੈਸੇ ਲੈ ਲਏ ਜਾਂਦੇ ਨੇ? ਜਿੰਨੇ ਇੱਕ ਆਮ ਕੰਸਲਟੈਂਟ ਆਪਣੀ ਕੰਸਲਟੈਂਸੀ ਫੀਸ ਲੈਂਦਾ ਹੈ, ਉਹ ਕਿਸੇ ਹੋਰ ਪਾਸੋਂ ਘੁਮਾ ਕੇ ਲੈ ਲੈਂਦੇ ਨੇ।
ਦੇਖੋ, ਮੈਂ ਕਿਸੇ ਕੰਪਨੀ ਬਾਰੇ ਇੱਦਾਂ ਕਹਿ ਨਹੀਂ ਸਕਦਾ, ਲੇਕਿਨ ਸਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ ਉਹਨਾਂ ਨੂੰ ਕਾਫੀ ਕੁਛ ਉਹਨਾਂ ਨੂੰ ਕੋਈ ਫੰਡ ਸ਼ੋਅ ਦੇ ਨਾਂ ਤੋਂ ਉਹਨੂੰ ਲੈ ਲਿਆ ਜਾਂਦਾ ਉਸ ਤੋਂ, ਜਾਂ ਕਿਸੇ ਹੋਰ ਬਹਾਨੇ ਉਹਨਾਂ ਨੇ ਲੈ ਲਿਆ ਜਾਂਦਾ। ਤੁਸੀਂ ਆਪ ਆਪ ਦੇਖੋ, ਅਗਰ ਉਹ ਤੁਹਾਡੇ ਕੋਲ ਜਿਹੜੇ ਆਪਾਂ ਨੂੰ ਪੰਜ ਸਾਲ ਹੋ ਗਏ ਇਨਵੀਟੇਸ਼ਨ ਦੇ ਬੇਸ 'ਤੇ ਕੰਮ ਕਰਦੇ ਨੂੰ, ਹੁਣ ਉਹ ਅੱਜ ਤੋਂ ਆਹ ਦੋ ਮਹੀਨੇ ਹੋ ਗਏ, ਹੁਣ ਉਹ ਵੀ ਇਹ ਚੀਜ਼ ਕਹਿਣ ਲੱਗ ਗਏ ਨੇ। ਜੇ ਉਹ ਵੀ ਕਹਿਣਗੇ ਕਿ ਅਸੀਂ ਪੈਸੇ ਨਾਲ ਤੁਹਾਡੀ ਫਾਈਲ ਲਗਾਵਾਂਗੇ, ਤੇ ਤੁਸੀਂ ਉਹਨਾਂ ਕੋਲ ਕਿਉਂ ਜਾਓਗੇ? ਤੁਸੀਂ ਤਾਂ ਸਾਡੇ ਕੋਲ ਆਓਗੇ ਨਾ। ਪੰਜ ਸਾਲ ਜਿਨ੍ਹਾਂ ਨੂੰ ਇੰਨੀ ਪੁਰਾਣੀ ਕੰਪਨੀ ਜਿਹਨੇ ਇੰਨੇ ਵੀਜ਼ੇ ਲੈਤੇ, ਤੁਸੀਂ ਨਵੇਂ ਬੰਦੇ ਕੋਲ ਤਾਂ ਜਾਓਗੇ ਜੋ ਕੁਛ ਐਸੀ ਗੱਲ ਕਹੇਗਾ ਜਿਹੜੀ ਚੀਜ਼ ਅਸੀਂ ਨਹੀਂ ਕਹਿ ਰਹੇ। ਉਹ ਜਿਵੇਂ ਫ੍ਰੀ ਵਾਲੀ ਗੱਲ ਕਹੇਗਾ, ਤੁਸੀਂ ਯਾਰ ਮੈਂ ਵੀ ਮੈਂ ਵੀ ਇੱਕ ਹਿਊਮਨ ਬੀਇੰਗ ਆ, ਮੈਨੂੰ ਵੀ ਕੋਈ ਆ ਕਹੇਗਾ ਯਾਰ ਉਹ ਫਲਾਣੀ ਚੀਜ਼ ਉੱਥੇ ਫ੍ਰੀ 'ਚ ਮਿਲ ਰਹੀ ਹੈ, ਉੱਥੇ ਪੈਸੇ ਨਾਲ ਮਿਲ ਰਹੀ ਹੈ, ਮੈਂ ਵੀ ਪਹਿਲਾਂ ਫ੍ਰੀ ਵੱਲ ਜਾਊਂਗਾ। ਪਰ ਮੈਨੂੰ ਪਤਾ ਮੈਂ ਫ੍ਰੀ ਵਾਲੀ ਜਗ੍ਹਾ 'ਤੇ ਜਾ ਕੇ ਦੇਖ ਚੁੱਕਾ, ਕੋਈ ਸਹੀ ਤਰ੍ਹਾਂ ਤੁਹਾਨੂੰ ਡੀਲ ਨਹੀਂ ਹੁੰਦਾ, ਕੋਈ ਮੈਨੂੰ ਪਤਾ ਨਹੀਂ ਤੁਹਾਡਾ ਮਤਲਬ ਇੰਨੀ ਸਿਰਦਰਦੀ ਨਹੀਂ ਲਈ ਜਾਏਗੀ ਕੇਸ ਦੀ ਜਿਹਨੇ ਫ੍ਰੀ ਵਾਲੀ ਗੱਲ ਕਰਨਗੇ।
ਜੀ, ਸੋ ਇੱਕ ਆਖਰੀ ਇੱਕ ਆਖਰੀ ਸਵਾਲ, ਹਾਂ ਜਾਂ ਨਾ 'ਚ ਜਵਾਬ ਚਾਹਾਂਗੇ, ਕੀ ਜਿਹੜਾ ਫੀਸ ਵੀਜ਼ੇ ਤੋਂ ਬਾਅਦ ਵਾਲੀ ਹੈ ਜਾਂ ਇਨਵੀਟੇਸ਼ਨ ਤੋਂ ਬਾਅਦ ਫੀਸ ਆ, ਕੀ ਇਹ ਸਿਰਫ ਇੱਕ ਸਾਜ਼ਿਸ਼ ਹੈ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਹੋਰ ਤਰੀਕੇ ਪੈਸੇ ਕਢਾਉਣ ਦਾ ਤਰੀਕਾ ਹੈ, ਹਾਂ ਜਾਂ ਨਾ?
ਹੂੰ ਹਾਂ।
ਸੋ ਇਨਵੀਟੇਸ਼ਨ ਦੇ ਨਾਮ ਤੇ ਅਗਰ ਤੁਹਾਡੇ ਕੋਲ ਕੋਈ ਪੈਸੇ ਮੰਗਦਾ ਹੈ ਤਾਂ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਕਾਰਡ ਉਹਨੂੰ ਦਿਓ, ਤੁਹਾਡੇ ਕਾਰਡ ਤੋਂ ਪੈਸੇ ਕੱਟੇ ਜਾਣਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਇਨਵੀਟੇਸ਼ਨ ਜੈਨੂਅਨ ਹੈ ਕਿ ਨਹੀਂ। ਅੱਜ ਕੋਈ ਕੰਸਲਟੈਂਟ ਕਹਿ ਰਿਹਾ ਕਿ ਪੈਸੇ visa ਲੱਗਣ ਤੋਂ ਬਾਅਦ ਦੇ ਜਿਓ, ਤੁਹਾਡੀ ਐਮਬੈਸੀ ਫੀਸ ਵੀ ਮੈਂ ਭਰ ਲੂੰਗਾ, ਤੁਹਾਡੀ ਇਨਵੀਟੇਸ਼ਨ ਦਾ ਖਰਚਾ ਵੀ ਮੈਂ ਕਰ ਲੂੰਗਾ, ਤੁਹਾਡੇ ਹੋਟਲ ਬੁਕਿੰਗ ਦਾ ਖਰਚਾ ਵੀ ਮੈਂ ਕਰ ਲੂੰਗਾ, ਤੁਹਾਡੀ ਟਿਕਟ ਦਾ ਖਰਚਾ ਵੀ ਮੈਂ ਕਰ ਲੂੰਗਾ, ਮੈਨੂੰ ਪੈਸੇ visa ਲੱਗਣ ਤੋਂ ਬਾਅਦ ਦੇ ਦਿਓ, ਤਾਂ ਕਿਤੇ ਨਾ ਕਿਤੇ ਗੁਰੇਜ਼ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜਾ ਕੰਮ ਤੁਹਾਡਾ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਵਿੱਚ ਹੋਣਾ, ਉਹਦੇ ਬਦਲੇ ਤੁਹਾਡੇ ਕੋਲ ਪੰਜ ਲੱਖ, ਦਸ ਲੱਖ, ਵੀਹ ਲੱਖ ਰੁਪਏ ਵੀਜ਼ੇ ਤੋਂ ਬਾਅਦ ਮੰਗਿਆ ਜਾ ਰਿਹਾ। ਸੋ ਸੋਚ ਸਮਝ ਕੇ ਕੇਸ ਅਪਲਾਈ ਕਰੋ ਜਿੱਥੇ ਵੀ ਕਰਨਾ ਚਾਹੁੰਦੇ ਹੋ, ਇੱਕ ਜੈਨੂਅਨ ਕੰਸਲਟੈਂਟ ਕੋਲ ਅਪਲਾਈ ਕਰੋ ਆਪਣਾ ਕੇਸ, ਇੱਕ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਕੰਸਲਟੈਂਟ ਕੋਲੋਂ ਆਪਣਾ ਕੇਸ ਅਪਲਾਈ ਕਰੋ। ਕਿਸੇ ਵੀ ਝੂਠੇ ਜਾਲ ਵਿੱਚ ਨਾ ਫਸੋ। ਤੁਹਾਡੇ ਲਈ ਤੁਹਾਡਾ ਕੇਸ ਇੱਕ ਜ਼ਿੰਦਗੀ ਹੈ, ਪਰ ਇੱਕ ਉਹ ਕੰਸਲਟੈਂਟ ਜਿਹੜਾ ਤੁਹਾਡਾ ਪੈਕੇਜ ਕਰ ਰਿਹਾ ਹੈ, ਸ਼ਾਇਦ ਤੋਂ ਮਹਿਜ਼ ਉਹਦੇ ਲਈ ਤੁਹਾਡਾ ਕੇਸ ਇੱਕ ਸਿੰਪਲ ਕੇਸ ਹੈ, ਤੁਹਾਡਾ ਰਿਜੈਕਟ ਵੀ ਹੋ ਜਾਂਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਸੋ ਇਸ ਵਿੱਚ ਇੱਕ ਆਖਰੀ ਸਵਾਲ, ਕੰਪਨੀਆਂ ਹਰ ਕੋਈ ਵੀਜ਼ੇ ਲਗਵਾਉਂਦੀਆਂ, I to ਏ ਵੀ ਵੀਜ਼ੇ ਲਗਵਾ ਦਿੰਦੀ ਹੈ, ਹੋਰ ਪੰਜਾਬ 'ਚ ਬਹੁਤ ਸਾਰੀ ਕੰਪਨੀਆਂ ਜਿਹੜੀਆਂ ਟੂਰਿਸਟ visa ਲਗਵਾਉਂਦੀਆਂ। ਸੋ I to ਏ ਵੱਲੋਂ ਹੀ ਕਿਉਂ ਆਇਆ ਜਾਂਦਾ?
ਦੇਖੋ, ਮੈਂ ਪਹਿਲਾਂ ਤੁਹਾਡਾ ਸਵਾਲ ਦਾ ਜਵਾਬ ਦੇਣ ਤੋਂ ਪਿਛਲੇ ਸਵਾਲ ਦਾ ਜਵਾਬ ਦਾਂਗਾ, ਜਿਹੜਾ ਕਹਿ ਰਹੇ ਨੇ ਆਫਟਰ visa ਵਾਲੀ ਗੱਲ। ਮੈਂ ਇਹ ਚੀਜ਼ ਸੋਚੀ ਹੈ ਕਿ ਦੇਖੋ, ਉਹ ਕਹਿ ਰਹੇ ਨੇ ਨਾ ਕਿ ਤੁਹਾਡੀ ਜਿਹੜੇ ਸਾਰੇ ਪੈਸੇ ਲੱਗਣਗੇ ਅਸੀਂ ਆਪਣੇ ਕੋਲੋਂ ਖਰਚਾਂਗੇ। ਤੁਸੀਂ ਐਂ ਕਰੋ, ਉਹਨੂੰ ਕਹੋ ਕਿ ਮੇਰੇ ਜਿਹੜੇ ਸਾਰਾ ਖਰਚਾ ਹੋਣਾ ਤੂੰ ਮੇਰੇ ਕਾਰਡ ਤੋਂ ਪੇ ਕਰ, ਠੀਕ ਹੈ, ਉਸ ਤੋਂ ਬਾਅਦ ਜਿਹੜਾ ਖਰਚਾ ਹੈਗਾ ਮੈਨੂੰ ਕੈਸ਼ ਵਾਪਸ ਕਰ ਦੇ। ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਉਹ ਆਪਣੇ ਪੱਲਿਓਂ, ਉਹ ਕਹਿ ਰਿਹਾ ਨਾ ਮੈਂ ਆਪਣੇ ਕੋਲੋਂ ਪੈਸੇ ਭਰ ਰਿਹਾ, ਤੁਸੀਂ ਆਪਣੇ ਕਾਰਡ ਤੋਂ ਸਾਰੇ ਪੈਸੇ ਖਰਚਾਓ, ਐਮਬੈਸੀ ਫੀਸ, ਸਾਰੇ ਇਵੈਂਟ ਇਨਵੀਟੇਸ਼ਨ ਦਾ, ਹੋਟਲ ਬੁਕਿੰਗ ਕੋ ਸਾਰੇ ਮੇਰੇ ਕਾਰਡ ਤੋਂ ਕਰ, ਜਿੰਨਾ ਖਰਚਾ ਹੋਏਗਾ ਉਹ ਚੋਂ ਦਸ ਪਰਸੈਂਟ ਕੱਟ ਕੇ ਤੂੰ ਦਸ ਪਰਸੈਂਟ ਵੀ ਉਹਨੂੰ ਕਹਿ ਰੱਖ ਲਈ ਤੂੰ, ਜੇ ਸਾਡਾ ਪੰਜਾਹ ਹਜ਼ਾਰ ਖਰਚਾ ਹੈਗਾ ਪੰਜ ਹਜ਼ਾਰ ਤੇਰਾ, ਤੂੰ ਸਾਨੂੰ ਪੰਤਾਲੀ ਮੋੜ ਦੇ ਵਾਪਸ। ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੀ ਫਾਈਲ ਤੇ ਕਿੰਨੇ ਕੁ ਪੈਸੇ ਲੱਗੇ ਨੇ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਕਿਉਂ ਆਵੇਂ ਕੈਨੇਡਾ ਦਾ visa, ਤਾਂ ਹਰ ਕੰਪਨੀ ਅੱਜ ਕੱਲ੍ਹ ਲੱਗਦੇ ਪਏ ਨੇ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਨਹੀਂ ਵੱਡੀ ਗੱਲ ਇਹ ਨਹੀਂ ਹੈਗੀ ਕਿ ਕੈਨੇਡਾ ਦਾ visa ਆ ਗਿਆ ਤੁਹਾਡਾ ਜਾਂ ਇਸ ਕੰਪਨੀ ਨੇ ਤੁਹਾਡਾ ਕੈਨੇਡਾ ਦਾ visa ਲਗਵਾਤਾ। ਮੈਟਰ ਇਹ ਚੀਜ਼ ਗੱਲ ਕਰਦੀ ਕਿ ਕਿਹੜੀ ਪ੍ਰੋਫਾਈਲ ਤੇ ਤੁਹਾਡਾ visa ਲੱਗਾ, ਕਿ ਉਹ ਕਿੰਨੀ ਵਾਰ ਰਿਫਿਊਜ਼ ਸੀ, ਉਹਦੇ ਕੋਲ ਬੈਂਕ ਬੈਲੈਂਸ ਕਿੰਨਾ ਸੀਗਾ, ਉਹਦੀ ਆਮਦਨੀ ਦਾ ਜ਼ਰੀਆ ਕੀ ਸੀਗਾ। ਕਿ ਇਹ ਨਹੀਂ ਹੈਗਾ ਕਿ ਉਹਦੀ ਪ੍ਰੋਫਾਈਲ ਅਗਰ ਵਧੀਆ ਹੈ ਤੇ ਠੀਕ ਹੈ, ਉਹਦਾ visa ਚਲੋ ਉਹਦੇ ਚਾਂਸ ਜ਼ਿਆਦਾ ਹੁੰਦੇ ਨੇ, ਬਟ ਜਿਹੜੀ ਇੱਦਾਂ ਦੀ ਪ੍ਰੋਫਾਈਲ ਹੈ ਜਿਹੜੀ ਚਾਰ ਚਾਰ ਪੰਜ ਪੰਜ ਵਾਰ ਰਿਫਿਊਜ਼ ਹੈਗੀਆਂ, ਫੰਡ ਨਹੀਂ ਉਹਦੇ ਕੋਲ ਇੰਨਾ ਹੈਗਾ, ਉਹਦੇ ਕੋਲ ਆਪਣਾ ਇਨਕਮ ਸੋਰਸ ਨਹੀਂ ਇੰਨਾ ਹੈਗਾ, ਕੋਈ ਇੱਡੀ ਵੱਡੀ ਜੋਬ ਨਹੀਂ ਹੈਗੀ, ਸਿੰਪਲ ਐਗਰੀਕਲਚਰ ਹੈ ਬੰਦਾ। ਵੱਡੀ ਗੱਲ ਇਹ ਹੈ ਕਿ ਆਪਾਂ ਉਹਨਾਂ ਦੇ ਵੀਜ਼ੇ ਲੈ ਕੇ ਦਿੱਤੇ ਨੇ। ਤੁਸੀਂ ਸਾਡੀ ਫੇਸਬੁੱਕ ਪ੍ਰੋਫਾਈਲ ਪੇਜ ਤੇ ਚੈੱਕ ਕਰ ਸਕਦੇ ਹੋ ਕਿ ਸਾਡੇ ਵੀਜ਼ੇ ਜਿਹੜੇ ਜ਼ਿਆਦਾ ਆਏ ਨੇ ਉਹ ਇਹਨਾਂ ਆਮ ਪ੍ਰੋਫਾਈਲਾਂ ਤੇ ਆਏ ਆ। ਆਮ ਪ੍ਰੋਫਾਈਲ ਤੇ ਵੀਜ਼ੇ ਕਿਵੇਂ ਲਿੱਤੇ ਨੇ, ਉਹਨਾਂ ਦਾ ਆਧਾਰ ਹੀ ਇਨਵੀਟੇਸ਼ਨ ਬਣਿਆ।
ਜੀ
ਸਿੰਪਲ ਹੋਟਲ ਬੁਕਿੰਗ ਤੇ ਇਹਨਾਂ ਪ੍ਰੋਫਾਈਲ ਤੇ ਵੀਜ਼ੇ ਨਹੀਂ ਆ ਸਕਦੇ।
ਜੀ ਸੋ ਇੱਕ ਤਰਫਾ ਜਦੋਂ ਕੋਈ ਗਰੰਟੀ ਹੁੰਦੀ ਹੈ, ਕੰਸਲਟੈਂਟ ਕਹਿੰਦਾ ਹੈ ਕਿ ਮੈਂ ਪੈਸੇ visa ਲੱਗਣ ਤੋਂ ਬਾਅਦ ਲੈ ਲੂੰਗਾ, ਗਰੰਟੀ ਹੈ ਤੇਰਾ visa ਆ ਜਾਊਗਾ, ਪਰ ਗਰੰਟੀ ਨਾਲ visa ਹੈ ਕਿ ਮੇਰੀ ਐਮਬੈਸੀ ਦੇ ਵਿੱਚ ਸੈਟਿੰਗ ਆ, ਮੇਰਾ visa ਅਫਸਰ ਵਾਕਫ ਆ, ਮੈਂ ਤੇਰਾ ਕੇਸ ਪਾਊਂਗਾ, ਸਿਰਫ ਮੈਂ ਤੇਰਾ ਕੇਸ ਦਾ ਨੰਬਰ ਦੇਣਾ, ਤੇਰਾ visa ਆ ਜਾਊਗਾ ਔਰ ਤੇਰੇ ਕੋਲ ਵੀਜ਼ੇ ਤੋਂ ਬਾਅਦ ਪੰਦਰਾਂ ਜਾਂ ਵੀਹ ਲੱਖ ਰੁਪਏ ਲਊਂਗਾ। ਇਹ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ। ਇਹ ਜਿਹੜੀ ਗਰੰਟੀ ਤੁਹਾਨੂੰ ਦਿੱਤੀ ਜਾਂਦੀ ਹੈ, ਗਰੰਟੀ ਸਿਰਫ ਇੱਕ ਤਰਫਾ ਗਰੰਟੀ ਹੈ। ਜੇ visa ਆ ਗਿਆ ਤੇ ਕੰਸਲਟੈਂਟ ਨੂੰ ਪੰਦਰਾਂ ਵੀਹ ਲੱਖ ਰੁਪਏ ਮਿਲ ਜਾਊਗਾ, ਜੇ visa ਨਹੀਂ ਆਇਆ ਤੇ ਕੰਸਲਟੈਂਟ ਕਹਿਣਾ ਵੀ ਮੈਂ ਤੇਰੇ ਕੋਲ ਲਿਆ ਹੀ ਕੁਛ ਨਹੀਂ। ਸੋ ਇਹ ਗਰੰਟੀ ਸਿਰਫ ਇੱਕ ਪਾਸੇ ਹੈ। ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪੈਸੇ visa ਲੱਗਣ ਤੋਂ ਬਾਅਦ ਦੇਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਕੰਸਲਟੈਂਟ ਜੈਨੂਅਨ ਆ, ਤੁਹਾਨੂੰ ਲੱਗਦਾ ਕਿ ਕੰਸਲਟੈਂਟ visa ਲਗਵਾ ਦੂਗਾ, ਤੇ ਸਿਰਫ ਗਰੰਟੀ ਦੇ ਨਾਮ ਤੇ ਸਿਰਫ ਇੱਕ ਤਰਫਾ ਗਰੰਟੀ ਨਾ ਕਰੋ, ਗਰੰਟੀ ਦੋ ਤਰਫਾ ਕਰੋ। ਉਹਨੂੰ ਕਹੋ ਜੀ ਠੀਕ ਹੈ, ਜੇ visa ਲੱਗ ਗਿਆ ਮੈਂ ਤੈਨੂੰ ਪੰਜ ਸੱਤ ਦਸ ਲੱਖ ਰੁਪਏ ਜੋ ਤੂੰ ਮੰਗਦਾ ਮੈਂ ਦੇ ਦੂੰਗਾ। ਜੇ visa ਨਹੀਂ ਲੱਗਦਾ ਤੇ ਜਿਸ ਕਾਰ ਦੇ ਵਿੱਚ ਤੂੰ ਦਫ਼ਤਰ ਆਉਣਾ, ਕੀ ਤੂੰ ਉਹ ਕਾਰ ਦੀ ਚਾਬੀ ਮੈਨੂੰ ਦੇ ਦੇਂਗਾ visa ਨਹੀਂ ਲੱਗਣ ਦੀ ਸੂਰਤ ਵਿੱਚ? ਮੈਂ ਨੜਿਨਵੇਂ ਪਰਸੈਂਟ ਸ਼ੋਰ ਹਾਂ ਉਹ ਕੰਸਲਟੈਂਟ ਤੁਹਾਨੂੰ ਨਾ ਕਰ ਦੇਗਾ, ਤੁਹਾਡੇ ਨਾਲ ਕਦੀ ਵੀ ਕੋਈ ਐਗਰੀਮੈਂਟ ਨਹੀਂ ਕਰੂਗਾ। ਸਿਰਫ ਗਰੰਟੀਆਂ ਦੋਵੇਂ ਪਾਸੇ ਦੇ ਕਰੋ, ਇੱਕ ਪਾਸੇ ਦੀ ਗਰੰਟੀ ਨਾ ਕਰੋ। ਫਿਲਹਾਲ visa counsellor ਤੁਸੀਂ ਸ਼ੋਅ ਦੇਖ ਰਹੇ ਸੀ, ishpreet singh ji I to immigration ਨਾਲ ਗੱਲਬਾਤ ਕਰ ਰਹੇ ਸੀ। ਫਿਲਹਾਲ ਇਜਾਜ਼ਤ ਚਾਹੁੰਦੇ ਹਾਂ ishpreet ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।